ਜਿਹੜਾ ਉਹ ਲਾਲ ਤੀਰ ਕਮਾਨ ਵਾਲੇ ਨਿਸ਼ਾਨ ਦੇ ਜਿਹੜਾ ਇਤਿਹਾਸਕ ਆਪਣਾ ਪੱਖ ਰੱਖ ਚੁੱਕੇ ਆ, ਔਰ ਜੇ ਕਿਸੇ ਕੋ ਇਤਿਹਾਸਕ ਪੱਖ ਹੈਗਾ ਤਾਂ ਜਾ ਕੇ ਰੱਖਣ। ਯੋਗ ਹਾਈ ਕੋਰਟ ਨੇ ਸਪੈਸ਼ਲ ਜਿਹੜਾ ਸਰਕਾਰ ਨੂੰ ਹਦਾਇਤ ਕੀਤੀ ਸੀ ਕਿ ਤੀਹ ਤਰੀਕ ਨੂੰ ਇੱਥੇ ਕੋਈ ਵੀ ਜਿਹੜਾ ਪ੍ਰੋਗਰਾਮ ਆ ਉਹ ਸ਼ਾਂਤੀਪੂਰਵਕ ਹੋਣਾ ਚਾਹੀਦਾ।
ਤੇ ਫਿਰ ਅੱਜ ਸ਼ਾਂਤੀਪੂਰਵਕ ਸੀ ਪ੍ਰੋਗਰਾਮ?
ਬਿਲਕੁਲ, ਜੇਕਰ ਸਰਕਾਰ ਨੇ ਜਾਂ ਸ਼ਰਾਈਨ ਬੋਰਡ ਨੇ ਸਾਨੂੰ ਰੋਕਿਆ ਤਾਂ ਅਸੀਂ ਦੇਸ਼ ਪੱਧਰੀ ਜਿਹੜਾ ਭਗਵਾਨ ਵਾਲਮੀਕ ਤੀਰਥ ਆਜ਼ਾਦ ਕਰੋ ਅੰਦੋਲਨ ਚਲਾਵਾਂਗੇ। ਜਿਹੜੇ ਭਗਵਾਂ ਕਹਿੰਦੇ ਆ, ਜਿਹੜੇ ਅਸਮਾਨੀ ਕਹਿੰਦੇ ਆ, ਮੈਂ ਤਾਂ ਕਲੀਅਰ ਕਹਿ ਚੁੱਕਾ ਕਿ ਵੀ ਅਸੀਂ ਮਾਨਯੋਗ ਹਾਈ ਕੋਰਟ 'ਚ ਜਾ ਚੁੱਕੇ ਆ। ਉਹ ਮਾਨਯੋਗ ਹਾਈ ਕੋਰਟ ਦੇ ਵਿੱਚ ਜਾ ਕੇ ਆਪਣਾ ਇਤਿਹਾਸਕ ਪੱਖ ਰੱਖ ਲੈਣ ਤੇ ਚੜ੍ਹਾ ਲੈਣ।
ਇਸ ਵਕਤ ਅਸੀਂ ਖੜੇ ਆ ਵਾਲਮੀਕ ਤੀਰਥ, ਜਿੱਥੇ ਪਿੱਛੇ ਬੜੀ ਚਰਚਾ ਦੀ ਗੱਲ ਹੋਈ ਨਿਸ਼ਾਨ ਸਾਹਿਬ ਨੂੰ ਲੈ ਕੇ। ਨਿਸ਼ਾਨ ਸਾਹਿਬ ਨੂੰ ਲੈ ਕੇ ਬੜੀ ਸੋਸ਼ਲ ਮੀਡੀਆ ਤੇ ਖਬਰਾਂ ਚੱਲੀਆਂ, ਚਰਚਾ ਹੋਈ ਕਿ ਬੇਅਦਬੀ ਹੋ ਗਈ ਤੇ ਆਹ ਹੋ ਗਿਆ। ਇਸ ਵਕਤ ਸਾਡੇ ਨਾਲ ਜੋਗਿੰਦਰ ਮਾਨ ਜੀ ਆ, ਗੱਲਬਾਤ ਕਰਾਂਗੇ। ਮਾਨ ਸਾਹਿਬ, ਬੜੀ ਚਰਚਾ ਚ ਰਿਹਾ ਵਾਲਮੀਕ ਤੀਰਥ, ਪਿੱਛੇ ਜੇ ਜਿਹੜਾ ਲਾਲ ਰੰਗ ਸੂਹਾ ਇਹਦਾ ਝੰਡਾ ਜਿਹੜਾ ਚੜਾਇਆ ਗਿਆ ਸੀ, ਉਹ ਬੜੀ ਚਰਚਾ ਚ ਸੀ। ਤਾਂ ਕੀ ਲੱਗਦਾ ਹੈ ਕਿ ਲੋਕ ਬਦਨਾਮ ਕਰਦੇ ਆ ਕਿ ਵਾਕਿਆ ਹੀ ਇੱਥੇ ਬੇਅਦਬੀ ਹੋਈ ਸੀ?
ਮੇਰਾ ਨਾਮ ਜੋਗਿੰਦਰ ਸਿੰਘ ਮਾਨ, ਆਦਿਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਕੌਮੀ ਚੇਅਰਮੈਨ, ਵਾਲਮੀਕ ਤੀਰਥ ਗਿਆਨ ਆਸ਼ਰਮ। ਤੀਰਥ ਜੀ, ਕੋਈ ਬੇਅਦਬੀ ਨਹੀਂ ਹੋਈ।
ਤੁਸੀਂ ਕਹਿੰਦੇ ਬੇਅਦਬੀ ਨਹੀਂ ਹੋਈ, ਲੋਕ ਚਰਚਾ ਕਰਦੇ, ਸੋਸ਼ਲ ਮੀਡੀਆ ਤੇ ਚੱਲੀ ਜਾਂਦਾ, ਤੁਸੀਂ ਕਹਿੰਦੇ ਬੇਅਦਬੀ ਨਹੀਂ ਹੋਈ।
ਜਿਹੜਾ ਇਤਿਹਾਸਕ ਚਿੰਨ੍ਹ ਹੁੰਦਾ ਉਹਨੂੰ ਮੈਂ ਇਹ ਕਲੀਅਰ ਕਰ ਦੇਣਾ ਚਾਹੁੰਦਾ
ਜੀ,
ਸ਼ਰਾਈਨ ਬੋਰਡ ਜਿਹੜਾ ਸਾਨੂੰ ਧਾਰਮਿਕ ਮਰਿਆਦਾ ਨੂੰ ਕਰਨ ਤੋਂ ਰੋਕ ਨਹੀਂ ਸਕਦਾ। ਤਾਂ ਜੇਕਰ ਸਰਕਾਰ ਨੇ ਰੋਕਿਆ, ਜਿਸ ਦਿਨ ਸਤਾਈ ਅਕਤੂਬਰ ਨੂੰ ਸਰਕਾਰ ਨੇ ਰੋਕਿਆ, ਪੁਲਿਸ ਨੇ ਰੋਕਿਆ, ਪਰ ਫਿਰ ਵੀ ਕੋਈ ਧਾਰਮਿਕ ਬੇਅਦਬੀ ਨਹੀਂ ਹੋਈ। ਸੰਗਤਾਂ ਨੇ ਸਤਿਗੁਰੂ ਸੇਵਕਨਾਥ ਜੀ, ਸਤਿਗੁਰੂ ਗੁਰਦਾਈਨਾਥ ਮਹਾਰਾਜ ਜੀ, ਪੂਰੇ ਭਾਰਤ ਦੇ ਸੰਤ ਮਹਾਪੁਰਸ਼ ਸੰਤ ਸਤਿਗੁਰੂ ਮਲਕੀਤਨਾਥ ਮਹਾਰਾਜ ਜੀ, ਪੂਰੇ ਭਾਰਤ ਦੇ ਸੰਤਾਂ ਮਹਾਂਪੁਰਸ਼ਾਂ ਨੇ ਜਿਹੜਾ ਆਸ਼ੀਰਵਾਦ ਸਦਕਾ ਜਿਹੜਾ ਸਤਾਈ ਅਕਤੂਬਰ ਨੂੰ ਨਿਸ਼ਾਨ ਸਾਹਿਬ ਚੜ੍ਹ ਗਿਆ। ਔਰ ਨਿਸ਼ਾਨ ਸਾਹਿਬ ਚੜ੍ਹਨ ਤੋਂ ਬਾਅਦ ਦੇ ਵਿੱਚ ਬੜੀ ਚਰਚਾ ਹੋਈ ਆ, ਪਰ ਮੈਂ ਜਿਹੜਾ ਉਹ ਕਲੀਅਰ ਕਰ ਦੇਣਾ ਚਾਹੁੰਦਾ ਕਿ ਅਸੀਂ ਜਿਹੜਾ ਉਹ ਵਿਦ ਪ੍ਰੂਫ, ਇਤਿਹਾਸਕ ਪ੍ਰੂਫ ਜਿਹੜੇ ਆ, ਉਹ ਮਾਨਯੋਗ ਹਰਿਆ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਿਹੜਾ ਉਹ ਜਾ ਚੁੱਕੇ ਆ। ਔਰ ਅਸੀਂ ਜਿਹੜਾ ਉਹ ਲਾਲ ਤੀਰ ਕਮਾਨ ਵਾਲੇ ਨਿਸ਼ਾਨ ਦੇ ਜਿਹੜਾ ਇਤਿਹਾਸਕ ਆਪਣਾ ਪੱਖ ਰੱਖ ਚੁੱਕੇ ਆ। ਔਰ ਜੇ ਕਿਸੇ ਕੋ ਇਤਿਹਾਸਕ ਪੱਖ ਹੈਗਾ ਤਾਂ ਜਾ ਕੇ ਰੱਖਣ, ਹਾਈ ਕੋਰਟ ਦੇ ਵਿੱਚ ਜਾ ਕੇ ਆਪਣਾ ਪੱਖ ਪੇਸ਼ ਕਰ ਦੇਣ। ਔਰ ਦੂਸਰਾ, ਅੱਜ ਸਪੈਸ਼ਲ ਮਾਨਯੋਗ ਹਾਈ ਕੋਰਟ ਨੇ ਸਪੈਸ਼ਲ ਜਿਹੜਾ ਸਰਕਾਰ ਨੂੰ ਹਦਾਇਤ ਕੀਤੀ ਸੀ ਕਿ ਤੀਹ ਤਰੀਕ ਨੂੰ ਇੱਥੇ ਕੋਈ ਵੀ ਜਿਹੜਾ ਪ੍ਰੋਗਰਾਮ ਆ, ਉਹ ਸ਼ਾਂਤੀਪੂਰਵਕ ਹੋਣਾ ਚਾਹੀਦਾ।
ਤੇ ਫਿਰ ਅੱਜ ਸ਼ਾਂਤੀਪੂਰਵਕ ਸੀ ਪ੍ਰੋਗਰਾਮ?
ਬਿਲਕੁਲ ਸਾਰਾ ਪ੍ਰੋਗਰਾਮ ਸ਼ਾਂਤੀਪੂਰਵਕ ਹੋਇਆ। ਔਰ ਦੂਸਰਾ ਜਿਹੜਾ ਉਹ ਅਸੀਂ ਪੰਜਾਬ ਸਰਕਾਰ ਤੋਂ ਔਰ ਸ਼ਰਾਈਨ ਬੋਰਡ ਤੋਂ ਇਹ ਮੰਗ ਕਰਦੇ ਆ ਕਿ ਸਾਡਾ ਜਿਹੜਾ ਇਤਿਹਾਸਕ ਚਿੰਨ੍ਹ ਆ, ਜੋ ਇਤਿਹਾਸਕ ਨਿਸ਼ਾਨ ਸਾਹਿਬ ਆ ਤੀਰ ਕਮਾਨ ਵਾਲਾ, ਉਹਨੂੰ ਪੱਕਾ ਕਰਨ ਵਾਸਤੇ, ਕੰਕਰੀਟ ਵਾਸਤੇ, ਜਿਹੜਾ ਉਹਦਾ ਥੜਾ ਸਾਹਿਬ ਬਣਾਉਣ ਵਾਸਤੇ ਅਸੀਂ ਸਾਨੂੰ ਮਨਜ਼ੂਰੀ ਦਿੱਤੀ ਜਾਵੇ। ਅਸੀਂ ਬਣਾਉਣਾ ਸ਼ੁਰੂ ਕਰਾਂਗੇ ਸੰਤਾਂ ਮਹਾਂਪੁਰਸ਼ਾਂ ਦੀ ਆਗਿਆ ਲੈ ਕੇ, ਉਹ ਤਰੀਕ ਦੇਵਾਂਗੇ ਅਸੀਂ ਜਿਹੜਾ ਉਹ ਬਣਾਉਣ ਦੀ। ਜੇਕਰ ਸਰਕਾਰ ਨੇ ਜਾਂ ਸ਼ਰਾਈਨ ਬੋਰਡ ਨੇ ਸਾਨੂੰ ਰੋਕਿਆ ਤਾਂ ਅਸੀਂ ਦੇਸ਼ ਪੱਧਰੀ ਜਿਹੜਾ ਭਗਵਾਨ ਵਾਲਮੀਕ ਤੀਰਥ ਆਜ਼ਾਦ ਕਰੋ ਅੰਦੋਲਨ ਚਲਾਵਾਂਗੇ ਕਿ ਜੇਕਰ ਅਸੀਂ ਆਪਣੇ ਤੀਰਥ ਦੇ ਉੱਤੇ
ਕੀ ਲੱਗਦਾ ਕਿ ਹਜੇ ਵਾਲਮੀਕ ਤੀਰਥ ਆਜ਼ਾਦ ਨਹੀਂ ਹੋਇਆ?
ਬਿਲਕੁਲ, ਮੈਂ ਇਹ ਕਹਿਣਾ ਚਾਹੁੰਦਾ ਕਿ ਸਿਰਫ ਵਾਲਮੀਕ ਤੀਰਥ ਜਿਹੜਾ ਸਾਡਾ ਅੱਜ ਸਰਕਾਰ ਦੇ ਅਧੀਨ ਆ ਔਰ ਸਰਕਾਰ ਜਿਹੜੀ ਆ ਉਹ ਉਹਦਾ ਜਿਹੜਾ ਉਹ ਸਿਸਟਮ ਨੂੰ ਚਲਾ ਰਹੀ ਆ। ਜੇਕਰ ਵਾਲਮੀਕ ਤੀਰਥ ਆਜ਼ਾਦ ਹੁੰਦਾ ਤਾਂ ਪੂਰੇ ਭਾਰਤ ਦੇ ਸੰਤ ਮਹਾਪੁਰਸ਼ ਇਕੱਠੇ ਹੋ ਕੇ ਆਪਣਾ ਇਤਿਹਾਸਕ ਤੀਰ ਕਮਾਨ ਵਾਲਾ ਨਿਸ਼ਾਨ ਸਾਹਿਬ ਲਾਉਣ ਜਾਣ ਤੇ ਜਿਹੜਾ ਸਰਕਾਰ ਰੋਕਦੀ ਨਾ।
ਜੀ। ਕੀ ਲੱਗਦਾ, ਇੱਕ ਪਾਸੇ ਤਾਂ ਕਹਿੰਦੇ ਜੀ ਸਦੀਆਂ ਪਹਿਲਾਂ ਵੀ ਇੱਥੇ ਲਾਲ ਸੂਹਾ ਝੰਡਾ ਚਾੜਿਆ ਗਿਆ ਸੀ, ਪਰ ਦੂਜੇ ਕਹਿੰਦੇ ਲਾਲ ਸੂਹਾ ਝੰਡਾ ਨਹੀਂ ਚਾੜਨਾ, ਇੱਥੇ ਭਗਮਾ ਚੜਨਾ ਚਾਹੀਦਾ।
ਦੇਖੋ, ਜਿਹੜੇ ਭਗਵਾਂ ਕਹਿੰਦੇ ਆ, ਜਿਹੜੇ ਅਸਮਾਨੀ ਕਹਿੰਦੇ ਆ, ਮੈਂ ਤਾਂ ਕਲੀਅਰ ਕਹਿ ਚੁੱਕਾ ਕਿ ਵੀ ਅਸੀਂ ਮਾਨਯੋਗ ਹਾਈ ਕੋਰਟ 'ਚ ਜਾ ਚੁੱਕੇ ਆ। ਉਹ ਮਾਨਯੋਗ ਹਾਈ ਕੋਰਟ ਦੇ ਵਿੱਚ ਜਾ ਕੇ ਆਪਣਾ ਇਤਿਹਾਸਕ ਪੱਖ ਰੱਖ ਲੈਣ ਤੇ ਚੜ੍ਹਾ ਲੈਣ। ਜੇ ਅਸੀਂ ਸਹੀ ਇਤਿਹਾਸਕ ਪੱਖ ਰੱਖਾਂਗੇ ਤੇ ਸਾਡਾ ਚੜ੍ਹਿਆ ਹੋਇਆ।
ਤਾਂ ਕੀ ਕੀ ਮੈਸੇਜ ਦੇਣਾ ਚਾਹੁੰਦੇ ਹੋ? ਲੋਕ ਦੇਖਦੇ ਨੇ ਵੀ ਪਤਾ ਨਹੀਂ ਉੱਥੇ ਕੀ ਕੁਛ ਹੋ ਗਿਆ, ਲੜਾਈ ਹੋ ਗਈ ਹੈ, ਪਰ ਇੱਥੇ ਸ਼ਾਂਤੀ ਹੈ, ਤਾਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਤੁਸੀਂ?
ਮੈਂ ਸਮੁੱਚੇ ਸਮਾਜ ਨੂੰ ਇਹੋ ਹੀ ਮੈਸੇਜ ਦੇਣਾ ਚਾਹੁੰਦਾ ਕਿ ਅੱਜ ਵਾਲਮੀਕ ਤੀਰਥ ਜਿਹੜਾ ਆ ਉਹ ਆਜ਼ਾਦ ਨਹੀਂ। ਜੇ ਆਜ਼ਾਦ ਹੋਵੇ, ਅਸ- ਜੇ ਸਰਕਾਰ ਸਾਨੂੰ ਤੀਰ ਕਮਾਨ ਵਾਲਾ ਪੱਕਾ ਕੰਕਰੀਟ ਕਰਕੇ ਥੜਾ ਸਾਹਿਬ ਬਣਾ ਕੇ ਜਲਦ ਤੋਂ ਜਲਦ ਜਿਹੜਾ ਮਨਜ਼ੂਰੀ ਨਹੀਂ ਦਿੰਦੀ ਮਨਜ਼ੂਰੀ ਨਹੀਂ ਦਿੰਦੀ ਤਾਂ ਅਸੀਂ ਜਿਹੜਾ ਉੱਥੇ ਪੂਰੇ ਭਾਰਤ ਦੇ ਅੰਦਰ ਭਗਵਾਨ ਵਾਲਮੀਕ ਤੀਰਥ ਨੂੰ ਆਜ਼ਾਦ ਕਰੋ ਅੰਦੋਲਨ ਜਿਹੜਾ ਉਹ ਚਲਾਵਾਂਗੇ।
ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਵਾਲਮੀਕ ਦਾ ਕਿੰਨਾ ਕੁ ਏਕਾ ਵਾ। ਲੋਕ ਤਾਂ ਬੜੀ ਫੁੱਟ ਪਾਉਂਦੇ ਨੇ, ਪਰ ਇਸ ਫੁੱਟ ਨੂੰ ਆਉਣ ਵਾਲਾ ਸਮਾਂ ਕਿਵੇਂ ਭਰਦਾ ਹੈ, ਤੁਸੀਂ ਦੇਖਦੇ ਰਹੋ Desh Duniya ਤੀਰ ਸਿੰਘ ਸਨੇਹ, ਕੈਮਰਾਮੈਨ ਸਰਦਾਰ ਨਾਲ।